ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਪੂਹਲਾ ਤੇ ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਪਹਿਲਾਂ ਤਾਂ ਪੰਜ ਕੱਟੀਆਂ ਤੇ ਇੱਕ ਤੋਕੜ ਮੱਝ ਮਿੱਤਰੋ ਤੇ ਇੱਕ ਡਰਾਈ ਕੀਤੀ। ਪੰਜਾਂ ਦੀ ਜਿਹੜੀ ਵੱਖਰੋ ਵੱਖਰੀ ਡਿਟੇਲ ਆ, ਬਾਈ ਦੇ ਨਾਲ ਗੱਲਬਾਤ ਕਰਾਂਗੇ। ਬਾਈ ਬਲਬੀਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਪਹਿਲਾਂ ਵੀ ਆਪਾਂ ਕੱਟੀਆਂ ਦੀ ਕਾਫੀ ਵੀਡੀਓ ਪਾ ਚੁੱਕੇ ਹਾਂ। ਤੇ ਸੌਦਾ ਤੁਸੀਂ ਮਿੱਤਰੋ ਆਪ ਕਰਨਾ, ਵੈਸੇ ਤਾਂ ਕੋਲੇ ਆ ਕੇ ਕਰਨਾ, ਪਰ ਜੇਕਰ ਤੁਹਾਨੂੰ ਸਮਝ ਲੱਗਦੀ ਹੈ ਵੀਡੀਓ ਦੇ ਵਿੱਚ ਵੀ ਐਡਾ ਕੁ ਕੱਟੀਆਂ ਜਾਂ ਐਡਾ ਕੁ ਪਸ਼ੂ ਆ, ਤਾਂ ਤੁਸੀਂ ਫੋਨ 'ਤੇ ਵੀ ਸੌਦਾ ਕਰ ਸਕਦੇ ਹੋ। ਵੈਸੇ ਤਾਂ ਮਿੱਤਰੋ ਫਿਰ ਆਪਾਂ ਕਹਿਣਾ ਵੀ ਕੋਲੇ ਆ ਕੇ ਸੌਦਾ ਕਰਨਾ। ਤੇ ਕੱਦ ਤੁਸੀਂ ਦੇਖ ਸਕਦੇ ਹੋ ਵੀ ਖੁਰਨੀ ਦੇ ਹਿਸਾਬ ਦੇ ਨਾਲ। ਤੇ ਕਈ ਵਾਰ ਮਿੱਤਰੋ ਕੋਈ ਬੱਚਾ ਵੱਡਾ ਦਿਖਾਇਆ ਜਾਂਦਾ, ਫਿਰ ਅਗਲਾ ਕਹਿੰਦਾ ਵੀ ਐਡੀ ਤਾਂ ਵੀਡੀਓ ਦੇ ਵਿੱਚ ਹੈ ਹੀ ਨਹੀਂ ਸੀ, ਵੱਡੀ ਲੱਗੀ ਤੇ ਇਹ ਛੋਟੀ ਲੱਗੀ। ਸੋ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਬਲਵੀਰ ਦੇ ਨਾਲ ਕਰਦੇ ਹਾਂ। ਪਹਿਲਾਂ ਡਰਾਈ ਕੀਤੀ ਮੱਝ ਬਾਰੇ ਡਿਟੇਲ ਲੈਂਦੇ ਹਾਂ, ਫਿਰ ਤੋਕੜ ਗੱਭਣ, ਸਿਹਤ ਪੱਖੋਂ ਭਾਵੇਂ ਫਿੱਕੀ ਹੈ ਤੇ ਠੀਕ ਹੈ, ਕੁੱਲ ਮਿਲਾ ਕੇ ਦਰਮਿਆਨੇ ਮੁੱਲ ਦੀ ਆ। ਹਾਂਜੀ ਬਾਈ ਬਲਵੀਰ, ਕੀ ਹਾਲ ਹੈ?
ਬਹੁਤ ਵਧੀਆ ਡਾਕਟਰ ਸਾਹਿਬ, ਬਹੁਤ ਵਧੀਆ।
ਠੀਕ ਹੈ ਸਿਹਤਾਂ? ਵੀਡੀਓ ਕਿਵੇਂ ਚੱਲ ਰਹੀਆਂ?
ਮੈਂ ਕਿਹਾ ਪੂਰਾ ਸਿਰਾ ਹੀ ਹੈ ਜੀ।
ਸਿਰਾ ਹੀ ਆ।
ਹਾਂਜੀ
ਠੀਕ ਹੈ। ਅੱਜ ਆਪਾਂ ਪਹਿਲਾਂ ਤਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰੀਏ ਹਨਾ, ਇਹਦੀ ਕੀ ਡਿਟੇਲ ਆ ਜੀ?
ਹਾਂਜੀ। ਆਹ ਡਾਕਟਰ ਸਾਹਿਬ ਜਾਣੀ ਕਿ ਤੀਹ ਤਰੀਕ ਨੂੰ ਨੌਵਾਂ ਮਹੀਨਾ ਲੱਗ ਜੂ ਜੀ।
ਤੀਹ ਤਰੀਕ ਨੂੰ ਨੌਵਾਂ ਮਹੀਨਾ ਲੱਗੂ।
ਹਾਂਜੀ, ਦੁੱਧ ਹੀ ਹਲੇ ਬਾਰਾਂ ਕਿਲੋ ਚੋਇਆ ਜੀ।
ਕਿੰਨਵਾਂ ਸੂਆ ਉਹ?
ਸੂਆ ਹੁਣ ਤੀਜੇ ਸੂਣੇ ਸੂਣਾ ਜੀ ਝੋਟੀ।
ਤੀਜੇ ਸੂਏ ਸੂਣਾ ਤੇ ਤੀਹ ਤਰੀਕ ਨੂੰ ਨੌਵਾਂ ਮਹੀਨਾ ਲੱਗੂ, ਚੈੱਕ ਪਾਸ ਹੈ।
ਹਾਂਜੀ, ਨੌਵਾਂ ਮਹੀਨਾ ਚੈੱਕ ਪਾਸ ਹੈ, ਚੈੱਕ ਕਰਾ ਕੇ ਆਪਦੀ ਤਸੱਲੀ ਕਰਾ ਕੇ ਫਿਰ ਲਿਜਾ ਸਕਦਾ ਜੀ।
ਓਕੇ, ਤੋਰੋ ਜੀ ਉਹਨੂੰ ਬਾਹਰ ਕੱਢੋ। ਥਣਾਂ ਦੀ ਬਣਤਰ ਤੁਸੀਂ ਦੇਖ ਸਕਦੇ ਹੋ ਮਿੱਤਰੋ। ਤੇ ਡੇਢ ਨੌਵਾਂ ਮਤਲਬ ਦੋ ਮਹੀਨੇ ਲੱਗੂਗੀ ਹੈ ਨਾ, ਦੋ ਮਹੀਨੇ ਪਏ ਆ ਸੂਣ ਦੇ ਵਿੱਚ।
ਹਾਂਜੀ, ਦੋ ਮਹੀਨੇ ਜੋ।
ਸੋ ਕੱਦ ਮਿੱਤਰੋ ਦਰਮਿਆਨਾ, ਸਿੰਗ ਇੱਕ ਛੋਟਾ ਜਿਹਾ ਕੈਪ ਲਿਆ ਵਾ ਨਾ, ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ, ਬਾਅਦ ਚ ਅਗਲਾ ਕਹੇ ਵੀ ਆਹ ਚੀਜ਼ ਤਾਂ ਮੈਨੂੰ ਦੱਸੀ ਨਹੀਂ। ਮੋੜ ਲਓ ਜੀ। ਸਿਹਤ ਪੱਖੋਂ ਸੋਹਣੀ ਹੈ ਤੇ ਅੱਠ ਮਹੀਨਿਆਂ ਦੀ ਗੱਭਣ ਹੈ। ਤੇ ਮੁੱਲ ਵੀ ਮਿੱਤਰੋ ਉਹ ਜਿਹਾ ਹੀ ਹੋਊਗਾ ਜਿਹੜੇ ਹਿਸਾਬ ਨਾਲ ਇਹ ਇਹਦੀ ਸਰੀਰ ਦੀ ਬਣਤਰ ਹੈ, ਓਨਾ ਕੁ ਮੁੱਲ ਹੋਊਗਾ ਮੇਰੇ ਅੰਦਾਜ਼ਾ। ਫਿਰ ਬਾਈਆਂ ਤੋਂ ਪੂਰੀ ਡਿਟੇਲ ਬਾਈਆਂ ਤੋਂ ਲਵਾਂਗੇ। ਹਾਂਜੀ, ਇਹਦਾ ਕੀ ਰੇਟ ਕਰਤਾ ਜੀ?
ਇਹਦਾ ਡਾਕਟਰ ਸਾਹਿਬ ਮੁੱਲ ਪਝੱਤਰ ਹਜ਼ਾਰ ਜੀ।
ਪਝੱਤਰ, ਧੱਕਾ ਨਹੀਂ ਥੋੜ੍ਹਾ ਜਿਹਾ?
ਹਾਂਜੀ, ਨਹੀਂ ਕੋਈ ਮਾਨ ਤਾਨ ਕਰ ਦਾਂਗੇ ਜੀ।
ਓਕੇ ਚਲੋ, ਮੁੱਲ ਬਾਈ ਫਿਕਸ ਨਹੀਂ ਤੇ ਪਝੱਤਰ ਹਜ਼ਾਰ ਕਰਿਆ, ਮਾਣ ਤਾਣ ਹੋਊਗਾ। ਤੋਰੋ ਜੀ। ਉਹ ਦੂਜੇ ਨੰਬਰ 'ਤੇ ਖੜੀ ਆ, ਕਿਹੜਾ ਸੂਆ ਜੀ ਇਹਦਾ?
ਆਹ ਸੂਆ ਚੌਥਾ ਚੌਥਾ ਸੂਆ ਹੋਊਗਾ ਜੀ ਡਾਕਟਰ ਸਾਹਿਬ।
ਚੌਥਾ ਸੂਆ, ਠੀਕ ਹੈ।
ਹਾਂਜੀ,
ਤੇ ਕਿੰਨਾ ਕੁ ਦੁੱਧ ਹੈ
ਦੁੱਧ ਇਹਦੇ ਲਈ ਡਾਕਟਰ ਸਾਹਿਬ ਪੰਜ ਕਿਲੋ।
ਦੋਨੇ ਟਾਈਮ?
ਹਾਂਜੀ, ਦੋਨੇ।
ਬੱਚਾ ਬਿਨਾਂ ਬੱਚੇ ਤੋਂ ਆ ਜੀ, ਦੁੱਧ ਪੰਜ ਕਿੱਲੋ ਆ।
ਨਹੀਂ, ਬੱਚਾ ਹੈ ਨਹੀਂ ਯਾਰ।
ਚੌਥਾ ਮੰਨ ਲਓ, ਪੰਜਵਾਂ ਮੰਨ ਲਓ, ਠੀਕ ਹੈ, ਕਿਉਂਕਿ ਆਪਣਾ ਫਿਰ ਅਗਲਾ ਕਹਿੰਦਾ ਵੀ ਕਮੈਂਟ ਦੇ ਵਿੱਚ ਬਈ ਐਮਾ ਸੂਆ ਜੀ, ਆਹ ਸੂਆ, ਠੀਕ ਹੈ। ਸਿਹਤ ਪੱਖੋਂ ਭਾਵੇਂ ਫਿੱਕੀ ਹੈ ਤੇ ਬਣੀ ਕਿੰਨੇ ਚਿਰ ਦੀ ਆ, ਉਹਦੀ ਵੀ ਆਪਾਂ ਡਿਟੇਲ ਲਵਾਂਗੇ ਬਾਈ ਤੋਂ। ਤੇ ਕਿੰਨੇ ਕੁ ਚਿਰ ਦੀ ਬਣੀ ਹੈ?
ਡਾਕਟਰ ਸਾਹਿਬ, ਮਾਲਕਾਂ ਨੇ ਦੱਸਿਆ ਜਾਣੀ ਕਿ ਹਲੇ ਦੋ ਮਹੀਨਿਆਂ ਤੋਂ ਦਿਨ ਘੱਟ ਆ ਜੀ।
ਠੀਕ ਹੈ, ਤੇ ਖਾਲੀ ਮੰਨ ਕੇ ਲੈ ਕੇ ਜਾਣ ਕਿ ਗੱਭਣ ਮੰਨ ਕੇ ਲੈ ਕੇ ਜਾਣ?
ਹਾਂਜੀ, ਜਿਵੇਂ ਮਰਜ਼ੀ ਲੈ ਲਓ ਜੀ, ਆਪਾਂ ਤਾਂ ਇੱਕ ਖਾਲੀ ਮੰਨ ਕੇ ਚੱਲੋ, ਕਿਉਂ ਗਰੰਟੀ ਹੈਗੀ ਹੈ ਬੰਦੇ ਨੇ ਦਿੱਤੀ।
ਹਾਂ, ਠੀਕ ਹੈ।
ਹਾਂਜੀ, ਕਿਉਂਕਿ ਹੁਣ ਤਿੰਨ ਮਹੀਨੇ ਦਾ ਤਾਂ ਉਹਨੇ ਰਿਜ਼ਲਟ ਸਹੀ ਦਿੰਦਾ ਉਹਨੂੰ ਡਾਕਟਰ ਸਾਹਿਬ।
ਹਾਂ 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 ਘੱਟੋ ਘੱਟ ਤਿੰਨ ਮਹੀਨੇ ਮਿੱਤਰੋ ਹੁੰਦੇ ਆ ਚੈੱਕ ਕਰਨ 'ਚ।
ਹਾਂਜੀ,
ਕਈ ਭਰਾ ਘੱਟ ਟਾਈਮ ਦੀ ਕਰੀ ਜਾਂਦੇ ਆ, ਬਾਅਦ ਦੇ ਵਿੱਚ ਕਈ ਵਾਰ ਉੱਨੀ ਇੱਕੀ ਹੋ ਗਈ, ਮੁੜ ਕੇ ਅਗਲਾ ਕਹਿੰਦਾ ਬਾਈ ਮੈਂ ਤੋਂ ਮਾਫੀ ਮੰਗ ਲੈਂਦਾ ਜੀ, ਮੈਂ ਉਹ ਹੋ ਗਿਆ ਜੀ ਅਤੇ ਮੈਨੂੰ ਨਹੀਂ ਸਮਝ ਲੱਗੀ, ਉਨੀ ਸੋਚ ਸੀ ਜਾਂ ਉਹ ਸੀ।
ਹਾਂ, ਫਿਰ ਲਾਂਭਾ ਦੀ ਜਾਂਦਾ ਜੀ।
ਫਿਰ ਆਪਾਂ ਕਹਿੰਦੇ ਵੀ ਤਿੰਨ ਮਹੀਨਿਆਂ ਤੋਂ ਘੱਟ ਮਿੱਤਰੋ ਪਸ਼ੂ ਚੈੱਕ ਨਾ ਕਰਾਇਆ ਕਰੋ। ਅਤੇ ਕੀ ਮੁੱਲ ਕਰਤਾ ਜੀ ਇਹਦਾ?
ਇਹਦਾ ਜੀ ਪਚਵੰਜਾ ਹਜ਼ਾਰ ਰੁਪਏ।
ਪਚਵੰਜਾ, ਓਕੇ।
ਹਾਂਜੀ।
ਅਤੇ ਮਾਨਤਾਨੀ 'ਚ ਵੀ ਹੋਊ?
ਹਾਂਜੀ ਹਾਂਜੀ, ਮਾਨਤਾ।
ਠੀਕ ਹੈ। ਪੰਜ ਕਿਲੋ ਦੁੱਧ ਆ, ਸੂਆ ਚੌਥਾ ਮੰਨ ਲਓ, ਪੰਜਵਾਂ ਮੰਨ ਲਓ, ਠੀਕ ਹੈ।
ਹਾਂਜੀ,
ਸਿਹਤ ਪੱਖੋਂ ਭਾਵੇਂ ਫਿੱਕੀ ਹੈ, ਉਹ ਸਰੀਰ ਦੀ ਬਣਤਰ ਸੋਹਣੀ ਹੈ ਅਤੇ ਚਮੜੀ ਵਾਲਾ ਟੀਕਾ ਲਾ ਕੇ ਮਿੱਤਰੋ ਸੋਹਣੀ ਬਣ ਜਾਣੀ ਹੈ, ਠੀਕ ਹੈ।
ਠੰਡੀ ਸੀਲ ਹੈ, ਜਿਵੇਂ ਮਰਜ਼ੀ।
ਠੰਡੀ ਸੀਲ ਆ। ਹੁਣ ਆ ਗਈ ਝੋਟੀ ਹੈ ਨਾ, ਖੀਰੀ ਹੈ।
ਹਾਂਜੀ, ਜਿਵੇਂ ਮਰਜ਼ੀ। ਹਾਂਜੀ, ਖੀਰੀ ਹੈ ਜੀ ਮੂੰਹੋਂ ਜੀ।
ਕਿੰਨੀ ਕੁ ਉਮਰ ਹੋਊ?
ਇਹਦੀ ਉਮਰ ਹੈਗੀ ਹੈ ਜੀ ਸੋਲਾਂ ਕੁ ਮਹੀਨਿਆਂ ਦੀ ਹੈਗੀ ਹੈ।
ਸੋਲਾਂ ਕੁ ਮਹੀਨਿਆਂ ਦੀ।
ਹਾਂਜੀ,
ਅਤੇ ਕੀ ਰੇਟ ਆ ਜੀ ਇਹਦਾ?
ਇਹਦਾ ਜੀ ਡਾਕਟਰ ਸਾਹਿਬ ਮੁੱਲ ਕੋਸ਼ਿਸ਼ ਕਰਨਾ ਆਪਾਂ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਕੋਈ ਫੋੜ ਸਾਖ ਤਾਂ ਨਹੀਂ?
ਨਾ ਨਾ ਜੀ, ਇਕੱਲੇ ਇਕੱਲੇ ਥਣ ਪਿਆ ਡਾਕਟਰ ਸਾਹਿਬ।
ਓਕੇ,
ਇਹ
ਠੀਕ ਹੈ। ਕੋਈ ਫੋੜ ਸਾਖ ਨਹੀਂ, ਕੁੰਡੀ ਝੋਟੀ ਹੈ, ਮੁੱਲ ਪੈਂਤੀ ਹਜ਼ਾਰ, ਠੀਕ ਹੈ।
ਪੈਂਤੀ ਹਜ਼ਾਰ। ਹਾਂਜੀ
ਹੁਣ ਆਪਾਂ ਗਾਹਾਂ ਕਰਦੇ ਹਾਂ, ਹਨਾ।
ਹਾਂਜੀ।
ਅਤੇ ਇਹਨਾਂ ਦੀ ਉਮਰ ਕਿੰਨੀ ਕੁ ਹੋਊ?
ਆਹ ਕੱਟੀ ਦੀ ਉਮਰ ਹੋਊਗੀ ਜੀ ਤੇਰਾਂ ਕੁ ਮਹੀਨਿਆਂ ਦੀ ਕੱਟੀ।
ਤੇਰਾਂ ਕੁ ਮਹੀਨਿਆਂ ਦੀ। ਫੋੜ ਸਾਖ ਇਹਦੀ?
ਹਾਂਜੀ, ਨਾ ਨਾ ਜੀ, ਥਣ ਪੂਰੇ ਵਧੀਆ ਪਿਆ, ਮੋਟੇ ਮੋਟੇ ਥਣ।
ਓਕੇ, ਚਲੋ ਇਹਦਾ ਕੀ ਰੇਟ ਆ ਜੀ?
ਇੱਕ ਆਹ ਕੱਟੀ ਦੇ ਉਹ ਕੱਟੀ ਜੀ, ਠੀਕ ਹੈ ਜੀ, ਇਹ ਪੈਂਤੀ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਹੈ। ਉਹਦੀ ਉਮਰ ਕਿੰਨੀ ਕੁ ਹੋਊ?
ਉਹਦੀ ਕੱਟੀ ਦੀ ਹੋਊਗੀ ਦਸ ਕੁ ਮਹੀਨਿਆਂ ਦੀ।
ਦਸ ਕੁ, ਇਹਦੀ ਤੇਰਾਂ ਕੁ, ਉਹਦੀ ਦਸ ਕੁ, ਦੋਨਾਂ ਦਾ ਮੁੱਲ ਓਕੇ ਪੈਂਤੀ ਹਜ਼ਾਰ।
ਹਾਂਜੀ, ਉਹਦੀ ਹਾਂਜੀ ਪੈਂਤੀ ਹਜ਼ਾਰ।
ਅਤੇ ਹੁਣ ਆ ਗਈਆਂ ਆਹ ਦੋ,
ਹਾਂਜੀ,
ਅਤੇ ਇਹਦਾ ਕੀ ਰੇਂਜ ਹੈ ਜੀ?
ਆਹ ਜੋੜੀ ਦਾ ਜੀ ਜਾਣੀ ਕਿ ਕੋਈ ਫੋਨ ਸੰਗ ਤਾਂ ਹੈ ਨਹੀਂ, ਇਕੱਲੇ ਇਕੱਲੇ ਥਣ ਪਿਆ ਜੀ, ਦੇਖ ਵੀ ਸਕਦਾ ਉਹਦਾ।
ਠੀਕ ਹੈ, ਕਿਉਂਕਿ ਆਪਾਂ ਦਿਖਾਉਣ ਦਾ ਹੱਕ ਬਣਦਾ ਨਾ।
ਹਾਂ ਹਾਂ, ਹਾਂਜੀ ਹਾਂਜੀ, ਕੋਈ ਦੂਰੋਂ ਵੱਟ ਚੱਲ ਕੇ।
ਮੋਟਾ ਬਹੁਤ ਆ ਥਣ, ਠੀਕ ਹੈ।
ਹਾਂਜੀ
ਸਿੰਗ ਸੁੰਗ ਵੀ ਸੋਹਣੇ ਬਣਾਉਣਗੇ ਹਨਾ।
ਹਾਂਜੀ।
ਇਹਨਾਂ ਦਾ ਦੋਨਾਂ ਦਾ ਰੇਟ ਅਠਾਈ ਹਜ਼ਾਰ ਦਾ।
ਆਹ ਅਠਾਈ ਹਜ਼ਾਰ ਦੀ ਜੋੜੀ ਦੇ ਦਿਓ। ਹਾਂਜੀ, ਫੋਨ ਨੰਬਰ ਆਪਣਾ ਜੀ ਸਤਾਨਵੇਂ ਅੱਠ ਸੌ ਨੌ ਜੀ
ਅਤੇ ਫੋਨ ਨੰਬਰ ਜੀ ਆਪਣਾ? ਸਤਾਨਵੇਂ ਅੱਠ ਸੌ ਨੌ ਅੱਸੀ ਪੰਜ ਸੌ ਤਿੰਨ।
ਅੱਸੀ ਪੰਜ ਸੌ ਤਿੰਨ ਜੀ। ਹਾਂਜੀ।
ਸੋ ਪੰਜਾਂ ਕੱਟੀਆਂ ਦੇ ਵਿੱਚੋਂ, ਦੋਨੇ ਮੱਝਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਤਾਂ ਸੌਦਾ ਮਿੱਤਰੋ ਤੁਸੀਂ ਆਪ ਕਰਨਾ, ਆਪਦਾ ਪੈਸੇ ਦੇਖ ਕਰਕੇ ਕਰਨਾ, ਪਰ ਕੋਸ਼ਿਸ਼ ਹੁੰਦੀ ਆ ਵੀ ਆਪਾਂ ਚੰਗੀ ਚੀਜ਼ ਤੁਹਾਨੂੰ ਦਿਖਾ ਕੇ। ਧੰਨਵਾਦ।